ਧੂਰੀ ਦੇ ਨਜ਼ਦੀਕੀ ਪਿੰਡ ਧੰਦੀਵਾਲ ਵਿਖੇ ਵਨ ਡੇ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਸ ਦੇ ਪੋਸਟਰ ਨੂੰ ਚੇਅਰਮੈਨ ਸਤਿੰਦਰ ਸਿੰਘ ਚੱਠਾ ਵੱਲੋਂ ਰਿਲੀਜ਼ ਕੀਤਾ ਗਿਆ। ਇਸ ਮੌਕੇ ਸਤਿੰਦਰ ਸਿੰਘ ਚੱਠਾ ਨੇ ਕਿਹਾ ਕਿ ਉਹਨਾਂ ਵੱਲੋਂ ਨੌਜਵਾਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ ਅਤੇ ਪਿੰਡ ਦੀ ਪੰਚਾਇਤ ਵੱਲੋਂ ਵੀ ਇਹਨਾਂ ਨੌਜਵਾਨਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਕਿ ਪਿੰਡ-ਪਿੰਡ ਵਿੱਚ ਖੇਡ ਟੂਰਨਾਮੈਂਟ ਹੋ ਰਹੇ ਹਨ। ਇਸ ਨਾਲ ਪੰਜਾਬ ਦੀ ਨੌਜਵਾਨੀ ਸਹੀ ਰਾਹ ਪੈ ਰਹੀ ਹੈ। ਉਹਨਾਂ ਕਿਹਾ ਕਿ ਪਿੰਡ ਦੇ ਨੌਜਵਾਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਦੀ ਜ਼ਰੂਰਤ ਹੈ, ਉਹ ਹਰ ਸਮੇਂ ਤਿਆਰ ਹਨ।
ਅੱਜ ਜਿਹੜਾ ਧੰਨ ਪਿੰਡ ਧੰਦੀਵਾਲ ਦੇ ਇਹ ਬੱਚੇ ਵਨ ਡੇ ਕ੍ਰਿਕਟ ਟੂਰਨਾਮੈਂਟ ਬਾਈ ਸਤੰਬਰ ਦਾ ਕਰਵਾਉਣ ਜਾ ਰਹੇ ਨੇ, ਉਹਦੇ ਵਿੱਚ ਮੈਂ ਆਪਣੇ ਵੱਲੋਂ ਵੀ ਔਰ ਸਾਰੇ ਇਹ ਪੰਚਾਇਤ ਵੀ ਧੰਦੀਵਾਲ ਦੀ ਪੂਰਾ ਸਹਿਯੋਗ ਕਰ ਰਹੇ ਨੇ। ਇਹਦੇ ਨਾਲ ਜਿਹੜੇ ਬੱਚਿਆਂ ਦੇ ਵਿੱਚ ਰੁਝਾਨ ਵਧ ਰਿਹਾ ਨਸ਼ਿਆਂ ਦਾ, ਨਸ਼ਿਆਂ ਤੋਂ ਰਹਿਤ ਹੋਣਗੇ। ਇਹ ਬਹੁਤ ਹੀ ਵਧੀਆ ਉਪਰਾਲਾ ਹੈ, ਮੈਂ ਇਹਨਾਂ ਨੂੰ ਵਧਾਈ ਦਿੰਦਾ। ਔਰ ਪਿੱਛੇ ਜੇ ਧੰਦੀਵਾਲ ਪਿੰਡ ਦੇ ਵਿੱਚ ਵਾਲੀਬਾਲ ਟੂਰਨਾਮੈਂਟ ਕਰਵਾਇਆ ਗਿਆ, ਉਹ ਵੀ ਬਹੁਤ ਸ਼ਲਾਘਾਯੋਗ ਕਦਮ ਸੀ। ਇਹਦੇ ਨਾਲ ਨਸ਼ਿਆਂ ਤੋਂ ਰਾਹਤ ਮਿਲ ਸਕਦੀ ਹੈ। ਮੈਂ ਤਾਂ ਕਹੂੰਗਾ ਵੀ ਹਰ ਇੱਕ ਸਾਲ, ਹਰ ਸਾਲ ਦੇ ਵਿੱਚ ਜਿਵੇਂ ਪਿੰਡ ਧੰਦੀਵਾਲ ਦੀ ਪੰਚਾਇਤ ਸਾਥ ਦਿੰਦੀ ਹੈ ਜਾਂ ਕਲੱਬ ਸਾਥ ਦਿੰਦਾ ਇਹਨਾਂ ਜਵਾਕਾਂ ਦਾ, ਇਸ ਤਰ੍ਹਾਂ ਦੇਣਾ ਚਾਹੀਦਾ ਹੈ। ਉਹ ਨਸ਼ਾ ਤੋਂ ਰਾਹਤ ਰਹਿਣਗੇ। ਇਹਦਾ ਇਹ ਇੰਨਾ ਵਧੀਆ ਉਪਰਾਲਾ ਹੈ, ਇਹਦੇ ਲਈ ਹਰ ਇੱਕ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਣੇ ਚਾਹੀਦੇ ਨੇ। ਆਹ ਕ੍ਰਿਕਟ ਦਾ ਹੋ ਰਿਹਾ, ਇਹ ਤੋਂ ਪਹਿਲਾਂ ਵਾਲੀਬਾਲ ਦਾ ਹੋਇਆ। ਹਰੇਕ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਵੇ, ਮੈਂ ਤਾਂ ਇਹੀ ਉਮੀਦ ਕਰੂੰਗਾ। ਔਰ ਮੈਂ ਇਹਨਾਂ ਦੇ ਲਈ ਜਿੰਨੀ ਵੀ ਕਿਤੇ ਸਾਡੀ ਲੋੜ ਹੋਊਗੀ, ਇਹਨਾਂ ਲਈ ਅਸੀਂ ਹਾ- ਹਾਜ਼ਰ ਹੋਵਾਂਗੇ। ਧੰਨਵਾਦ।